ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਮਾੜੇ ਬੰਦੇ ਵਿੱਚ ਵੀ
ਜ਼ਿਕਰਯੋਗ ਹੈ ਕਿ ਸ੍ਰੀ ਗੁਰੂ ਹਰਗੋਬਿੰਦ Public Senior Secondary School Jassa House ਸਰਹੱਦੀ ਇਲਾਕੇ ਵਿੱਚ ਇੱਕ ਨਾਮਵਰ ਸਕੂਲ ਹੈ।
ਬਦਬੂ ਲਸਣ
ਇਸ ਮੌਕੇ ਗੁਰਪ੍ਰੀਤ ਸਿੰਘ, ਮਲਕੀਤ ਸਿੰਘ, ਰਜੇਸ਼, ਗੁਰਜੀਤ ਸਿੰਘ, ਸਰਬਜੀਤ ਕੌਰ, ਕਮਲਜੀਤ ਕੌਰ, ਸਿਮਰਨਜੀਤ ਕੌਰ, ਗੁਰਜੀਤ ਕੌਰ, ਅੰਮ੍ਰਿਤਪਾਲ ਕੌਰ, ਦਲਜੀਤ ਕੌਰ, ਜਸ਼ਨਪ੍ਰੀਤ ਕੌਰ ਅਤੇ ਸਕੂਲ ਦਾ ਸਮੂਹ ਸਟਾਫ ਹਾਜ਼ਰ ਸੀ। ਡਾਕਟਰ ਜਸਵੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan.
ਸਾਹਿਬ ਰੇਡੀਸੀ ਸਾਹਿਬ ਦੇ ਨਾਂ ਤੇ ਜ਼ੋਰਦਾਰ ਤਾੜੀਆਂ, ਤਾੜੀ ਮਾਰੋ, ਪਤਾ ਲੱਗੇ ਇੱਕ ਵਾਰੀ ਮੇਲਾ ਹੋ ਰਿਹਾ ਗੁਰਦਾਸਪੁਰ। ਬਹੁਤ ਸਖੀ ਸ਼ਕਤੀ, ਪੰਜਾਬ ਸਖੀ ਸ਼ਕਤੀ ਮੇਲਾ। ਮਹਿਲਾ ਨਸ਼ਿਆਂ ਦੇ ਖਿਲਾਫ ਗੀਤ ਗਾਵਾਂਗਾ। ਮੈਨੂੰ ਸਰ ਪਸੀਨਾ ਆ ਗਿਆ, ਮੈਂ ਬਹੁਤ ਦੇਰ ਦਾ ਇੰਤਜ਼ਾਰ ਕਰ ਰਿਹਾ ਤੁਹਾਡਾ, ਬਹੁਤ ਦੇਰ ਤੋਂ ਗਾ ਰਿਹਾ। ਕਿਹੜਾ ਕਿਹੜਾ ਦੁੱਖ ਦੱਸਾਂ ਪਿਆ ਏ ਗੁਲਾਬ ਦਾ, ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ। ਫੁੱਲ ਮੁਰਝਾ ਪਿਆ ਏ ਗੁਲਾਬ ਦਾ, ਸੁੱਕ ਗਈਆਂ ਜੜ੍ਹਾਂ ਮੁਰਝਾਈਆਂ ਟਾਹਣੀਆਂ, ਸੁੱਕ ਗਈਆਂ ਜੜ੍ਹਾਂ ਮੁਰਝਾਈਆਂ ਟਾਹਣੀਆਂ। ਛੇਤੀ ਕਿਤੇ ਮੈਥੋਂ ਦੱਸੀਆਂ ਨਹੀਂ ਜਾਣੀਆਂ, ਛੇਤੀ ਕਿਤੇ ਮੈਥੋਂ ਦੱਸੀਆਂ ਨਹੀਂ ਜਾਣੀਆਂ। ਹਰ
ਕਰਨਾ ਕਿ ਪਲੀਜ਼ ਉਹਨਾਂ ਨੂੰ ਥੋੜਾ ਸਨਮਾਨ ਕੀਤਾ ਜਾਵੇ ਪਲੀਜ਼, ਸਾਰਿਆਂ ਨੂੰ ਪਲੀਜ਼।
ਜ਼ਿਲ੍ਹੇ ਦੇ ਵੱਖ-ਵੱਖ ਸੈਲਫ ਹੈਲਪ ਗਰੁੱਪ ਵੱਲੋਂ
ਤਾਂ ਅੱਜ ਜਿਹੜਾ ਮੇਲਾ ਸੈਲਫ ਗਰੁੱਪ ਲੱਗੇ ਰਾਹੀਂ ਲੱਗਿਆ, ਜਿਸ ਦਾ ਨਾਮ ਪੰਜਾਬ ਸਖੀ ਸ਼ਖੀ ਮੇਲਾ, ਜਿਹਦੇ ਵਿੱਚ ਮਹਿਲਾ ਨੂੰ ਉਤਸ਼ਾਹਿਤ ਕਰਨ ਵਾਸਤੇ ਜਾਂ ਜੋ
ਆਇਓ ਆਇਓ, ਇੱਧਰ ਆਇਓ ਥੋੜੇ।
ਸ਼ੋਭਾ ਵਿੱਚ ਵਾਧਾ ਕੀਤਾ ਹੈ।
ਔਰ ਆਪਣੀ ਅਸੀਂ ਵੈਬਸਾਈਟ ਵੀ ਇੱਕ ਸਾਲ ਹੋ ਗਿਆ ਆਪਣੀ ਬਣਾਈ ਹੋਈ।
Thank you ਜੀ, ਮਿਹਰਬਾਨੀ।
ਬਹੁਤ ਵਧੀਆ ਜੀ, ਬੜਾ ਵਧੀਆ। ਕਲਾਨੌਰ ਤੋਂ ਆ ਗਈ ਫੁਲਕਾਰੀ ਕਹਿੰਦੇ
ਹੈਲੋ, ਹੈਲੋ।
ਤਾਂ ਭੁੱਲ ਹੀ ਗਿਆ ਲੋਕਾਂ ਨੂੰ ਫੁਲਕਾਰੀ।
ਇਹ ਸਭ ਕੁਝ
ਪਤਾ ਲੋਕਾਂ ਨੂੰ
ਹੈਲੋ, ਹੈਲੋ, ਹੈਲੋ।
ਲੋਕ ਕਮਾਈ ਜਾਂਦੇ।
ਹਾਂ, ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਵੇਨੂ ਆ, ਮੈਂ ਸੇਵਾ ਪੰਜਾਬ ਤੋਂ ਆ। ਅਸੀਂ NULM ਨਾਲ ਮਿਲ ਕੇ ਜਿਹੜੀਆਂ ਸਾਡੀਆਂ ਭੈਣਾਂ ਹੱਥ ਦੀਆਂ ਬਣਾਈਆਂ ਚੀਜ਼ਾਂ ਘਰੇ ਮਤਲਬ ਬਣਾਉਂਦੀਆਂ ਨੇ, ਉਹਨਾਂ ਦੇ ਅਸੀਂ ਸੈਲਫ ਹੈਲਪ ਗਰੁੱਪ ਬਣਾਏ। ਸੈਲਫ ਹੈਲਪ ਗਰੁੱਪ ਤੋਂ ਬਾਅਦ ਜਿਵੇਂ ਕਿ ADC sir ਨੇ ਇੱਕ ਵਧੀਆ ਪਲੇਟਫਾਰਮ ਬਣਾਇਆ, ਜਿਹਦੇ ਵਿੱਚ ਹੈ ਕਿ ਮੇਲਾ ਲੱਗਦਾ ਵਾ। ਮੇਲੇ ਵਿੱਚ ਆ ਕੇ ਭੈਣਾਂ ਆਪਣੀ ਸਟਾਲ ਲਗਾਉਂਦੇ, ਜਿਹਦੇ ਵਿੱਚ ਉਹਨਾਂ ਨੂੰ ਅੱਛੀ ਇਨਕਮ ਹੋ ਜਾਂਦੀ ਆ। ਤੇ ਅਸੀਂ ADC sir ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵਧੀਆ ਤਰੀਕੇ ਨਾਲ ਜਿਹੜਾ ਇਸ ਵਾਰੀ ਵੀ ਮੇਲਾ ਲੱਗਾ, ਜਿਹੜਾ 4 ਦਿਨ ਦਾ ਮੇਲਾ ਲੱਗਾ, ਜਿਹਦੇ ਵਿੱਚ ਸਾਡੀਆਂ ਭੈਣਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਹੱਥ ਦੀਆਂ ਬਣਾਈਆਂ ਚੀਜ਼ਾਂ ਦਾ ਸਟਾਲ ਲਗਾਇਆ, ਜਿਹਦੇ ਵਿੱਚ ਫਰਨਾਈਲ, ਹੱਥ ਦੀਆਂ ਵੱਟੀਆਂ, ਸੇਵੀਆਂ, ਅਚਾਰ, ਪਾਪੜ, ਵੜੀਆਂ ਤੇ ਚਾਹ ਮਸਾਲਾ, ਫਰਨਾਈਲ, ਡਿਸ਼ ਵਾਸ਼ ਦੀਆਂ ਮਤਲਬ ਕਿ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਬਣਾ ਕੇ ਇੱਥੇ ਸਟਾਲ ਲਗਾਏ ਆ।
ਕਿੱਦਾਂ ਦਾ ਲੱਗਾ ਇੱਥੇ ਮੇਲੇ 'ਚ ਆ ਕੇ?
ਵਧੀਆ ਲੱਗਾ ਸਰ, ਮਤਲਬ ਕਿ ਉਹ ਭੈਣਾਂ ਜਿਹੜੀਆਂ ਉਹਨਾਂ ਦਾ ਇੱਕ ਹੁਨਰ ਆ ਜਿਹੜਾ ਘਰਾਂ 'ਚ ਹੀ ਬੰਦ ਰਹਿ ਗਿਆ, ਤੇ ਸੇਵਾ ਪੰਜਾਬ ਨਾਲ ਮਿਲ ਕੇ ਉਹਨਾਂ ਨੇ ਆਪਣੇ ਹੁਨਰ ਨੂੰ ਬਾਹਰ ਲਿਆਂਦਾ ਤੇ NULM ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਉਹ ਭੈਣਾਂ ਦੇ ਸੈਲਫ ਹੈਲਪ ਗਰੁੱਪ ਬਣਾ ਕੇ ਉਹਨਾਂ ਨੂੰ ਇਦਾਂ ਦੀ ਪਲੇਟਫਾਰਮ ਤੇ ਲਿਆ ਕੇ ਖੜਾ ਕੀਤਾ। ਆਪਣੇ ਹੁਨਰ ਨੂੰ ਬਾਹਰ ਲੈ ਕੇ ਆਓ, ਮਿਹਨਤ ਕਰਨੀ ਆ, ਤੇ ਕਿਉਂਕਿ ਹਰ ਭੈਣ 'ਚ ਕੋਈ ਨਾ ਕੋਈ ਹੁਨਰ ਆ, ਪਰ ਉਹ ਕਿਤੇ ਨਾ ਕਿਤੇ ਇਹੀ ਕਹਿੰਦੇ ਕਿ ਸਾਨੂੰ ਕੋਈ ਕੰਮ ਨਹੀਂ ਕਰਦੀਆਂ, ਪਰ ਇਹ ਵੀ ਇੱਕ ਕੰਮ ਹੈਗਾ ਵਾ, ਅਸੀਂ ਇਹਦੇ ਵਿੱਚ ਵੀ ਦੇਸ਼ ਦੇ ਵਿੱਚ ਯੋਗਦਾਨ ਪਾ ਰਹੇ ਹਾਂ ਆਪਣਾ। ਇਦਾਂ ਦੀਆਂ ਹੋਰ ਵੀ ਕੁਝ ਪਲੇਟਫਾਰਮ ਸਰਕਾਰ ਨੂੰ ਬਣਾਉਣੇ ਚਾਹੀਦੇ ਕਿ ਜਿਹਦੇ ਵਿੱਚ ਆਮ ਆਦਮੀ ਨੂੰ ਵੀ ਰੋਜ਼ਗਾਰ ਮਿਲ ਸਕੇ।
ਨਮਸਤੇ ਸਰ, ਮੇਰਾ ਨਾਮ ਮਮਤਾ ਹੈ ਤੇ ਇਹ ਮੇਲੇ ਲੱਗੇ ਨੂੰ 4 ਦਿਨ ਹੋ ਗਏ ਆ ਤੇ ਸਾਡੀਆਂ ਭੈਣਾਂ ਸੈਲਫ ਹੈਲਪ ਗਰੁੱਪ ਦੀਆਂ ਭੈਣਾਂ ਜਿਹੜੀਆਂ ਘਰ ਸਮਾਨ ਬਣਾਉਂਦੀਆਂ ਨੇ, ਜਿਵੇਂ ਫਿਨਾਈਲ, ਡਿਸ਼ ਵਾਸ਼ ਹੋ ਗਿਆ, ਚਾਹ ਦਾ ਮਸਾਲਾ, ਪਾਪੜ, ਵੜੀਆਂ, ਇਹ ਸਾਰਾ ਸਮਾਨ ਸਾਡੀਆਂ ਭੈਣਾਂ ਬਣਾਉਂਦੀਆਂ ਨੇ ਤੇ ਅਸੀਂ ਉਹ ਭੈਣਾਂ ਦਾ ਸਮਾਨ ਸਾਰਾ ਇੱਥੇ ਸੇਲ ਕਰਵਾਉਂਦੇ ਹਾਂ। ਬਹੁਤ ਵਧੀਆ, ਬਹੁਤ ਵਧੀਆ ਸਹਿਯੋਗ ਮਿਲਿਆ, ਸਾਰੇ ਭੈਣਾਂ ਦਾ ਰਿਸਪੌਂਸ ਵੀ ਵਧੀਆ ਆਇਆ, ਸਮਾਨ ਵੀ ਵਧੀਆ ਥੋੜੀ ਥੋੜੀ ਵਾਰ ਲੈ ਕੇ ਜਾ ਰਹੇ ਆ। ਸਰ, ਫਿਨਾਈਲ ਸਾਡਾ ਦੋ ਵਾਰੀ ਖਤਮ ਹੋਇਆ, ਫਿਰ ਲੈਣ ਆਏ, ਫਿਰ ਦੁਬਾਰਾ ਬੈਚ ਬਣਵਾ ਕੇ ਕਰਵਾ।
ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਪੰਜਾਬ ਸਖੀ ਮੇਲਾ ਵਾ, ਉਹਦੇ ਸਬੰਧ ਚ ਅੱਜ ਮੈਂ ਗੁਰਦਾਸਪੁਰ ਚ ਆਇਆ ਤਾਂ ਬਹੁਤ ਵਧੀਆ ਲੱਗਿਆ। ਅੱਜ ਜਿਹੜਾ ਵੱਖ-ਵੱਖ ਜਿਹਨੇ ਲੇਡੀਜ਼ ਨੂੰ ਇੰਨਾ ਪ੍ਰਮੋਟ ਕੀਤਾ, ਜਿਹਦੇ ਚ 5000 ਜਿਹੜੇ ਜਿਹੜੇ ਹੈਲਪ ਗਰੁੱਪ ਇੱਥੇ ਚੱਲ ਰਹੇ ਨੇ, ਤਾਂ ਬਹੁਤ ਵੱਡੀ ਗੱਲ ਹੈ ਕਿ ਇਹਦੇ ਤੋਂ ਇੱਕ ਮੈਨੂੰ ਤਾਂ ਇਹ ਮਹਿਸੂਸ ਹੋਇਆ ਕਿ ਜਿਵੇਂ ਪੁਰਾਣਾ ਕਲਚਰ ਆ, ਉਹਦੇ ਨਾਲ ਆਪਾਂ ਜੁੜੇ ਆ ਔਰ ਜਿੰਨਾ ਵੀ ਪੁਰਾਣਾ ਕਲਚਰ ਸੀ ਉਹ ਸਾਰਿਆਂ ਨੇ ਦੇਖਿਆ ਔਰ ਇੱਕ ਸਮਾਜ ਨੂੰ ਚੰਗੀ ਸੇਧ ਮਿਲਦੀ ਹੈ ਔਰ ਲੋਕਾਂ ਨੂੰ ਹੋਣਾ ਚਾਹੀਦਾ ਬਿਲਕੁਲ ਜ਼ਿਆਦਾ ਨਹੀਂ ਕਿ ਆਪਾਂ ਬ੍ਰਾਂਡ ਦੇ ਪਿੱਛੇ ਝੱਟ ਲੱਗਣਾ ਚਾਹੀਦਾ। ਜੋ ਹੱਥ ਨਾਲ, ਹੱਥ ਦੀ ਕਢਾਈ, ਸਿਲਾਈ ਜਾਂ ਹੱਥ ਨਾਲ ਚੀਜ਼ ਬਣਾਈ ਆ, ਉਹਦਾ ਟੇਸਟ ਕੁਛ ਆਪਣਾ ਹੀ ਆ। ਇਸ ਕਰਕੇ ਮੈਂ ਉਹਨਾਂ ਜਿਹੜੇ ਹੁਨਰਮੰਦ ਲੇਡੀਜ਼ ਹੈ, ਉਹਨਾਂ ਨੂੰ ਮੈਂ ਕਹਿੰਦਾ ਵੱਧ ਤੋਂ ਵੱਧ ਤੁਸੀਂ, ਪ੍ਰਮਾਤਮਾ ਤੁਹਾਨੂੰ ਤਰੱਕੀ ਦੇ, ਤੁਸੀਂ ਆਪੋ ਆਪਣੇ ਕਾਰੋਬਾਰਾਂ ਦੇ ਵਿੱਚ ਔਰ ਵੀ ਵੱਧ ਯੋਗਦਾਨ ਜਿਹੜਾ ਪਾਓ।